ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਹੋ ਸਕਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਖੇਤ ਆਏ ਆ, ਨਾਲ ਆਪਣੇ ਅਵਤਾਰ ਸਿੰਘ ਕੰਗ ਆ। ਇੱਧਰ ਵੇਖੋ ਮੁੰਡਾ ਦਾ ਚਮਕੋਰਾ ਪੈਂਦੀਆਂ। ਤੇ ਅੱਜ ਆਪਾਂ ਝੋਨਾ ਵੇਖਣ ਆਏ ਸੀ ਆਪਣੇ ਖੇਤ ਕਿਵੇਂ ਆ। ਤੇ ਆਹ ਝੋਨਾ ਆਪਣਾ ਥੋੜਾ ਲੇਟ ਲੱਗਾ, ਇਹ ਹਜੇ ਤਾਂ ਨਰਮ ਹੀ ਆ। ਇਕੱਤੀ ਝੋਨਾ ਇਹ ਹਨਾ, ਇਕੱਤੀ ਆ ਨਾ, ਆਹ ਵੇਖੋ ਮੀਂਹ ਬਹੁਤ ਸੀ, ਖਾਰਾਂ ਪਈਆਂ ਪਈਆਂ।
ਪਤਾ ਨਹੀਂ ਬੱਤੀ ਆ ਕਿ ਇਕੱਤੀ। ਉਹ
ਤੇ ਇੱਧਰ ਆਪਣਾ ਆ ਵੀ ਇਕੱਤੀ ਆ। ਇਹ ਝੋਨਾ ਕਾਲਾ ਕਾਲਾ ਸੋਹਣਾ ਝੋਨਾ ਖੜਾ। ਉਹ ਪਰੇ ਆਪਣਾ ਫੂਸਾ ਲੱਗਾ, ਉਹ ਵੇਹਨੇ ਆਪਾਂ ਉਹ ਕਿਵੇਂ ਦਾ। ਮੀਂਹ ਬੜਾ ਸੀਗਾ, ਮੀਂਹ ਨਾਲ ਝੋਨੇ ਬਹੁਤ ਸੋਹਣੇ ਬਣ ਗਏ ਆ। ਤੇ ਪਰ ਬੱਦਲ ਮੈਨੂੰ ਲੱਗਦਾ ਅੱਜ ਫੇਰ ਆਊਗਾ, ਬੱਦਲ ਬਣਿਆ ਹੀ ਖੜਾ। ਤਿੰਨ ਚਾਰ ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਰੋਜ਼ ਹੀ ਆ ਜਾਂਦਾ ਮੀਂਹ। ਤੇ ਮੈਨੂੰ ਲੱਗਦਾ ਯਾਰ ਕਿ ਮੱਕਾਂ ਦੇ ਚਾਰ ਚੂਰ ਵੀ ਮੁਸ਼ਕਲ ਹੀ ਆ, ਔਖੀ ਵੱਢੇ ਜਾਣਗੇ ਮੱਕ ਵੀ। ਤੇ ਹੁਣ ਤਾਂ ਨਾ ਹੀ ਆਵੇ, ਚੱਲ ਕੇ ਨਾ ਦਸ ਕੁ ਦਿਨ ਫੜੱਕਾ ਜਿਹਾ ਲੱਗ ਜੇ, ਇਹਨਾਂ ਨਾਲ ਚਾਰ ਚੂਰ ਸਾਰਿਆਂ ਦੇ ਪੈ ਜਾਣਗੇ। ਆ ਆਪਣੀ ਆ ਗਿਆ ਟਾਹਲੀ ਤੇ ਜਾਮਣ, ਆ ਖਾਰਾਂ ਪਈਆਂ ਪਈਆਂ। ਆ ਆਪਾਂ ਤੁਹਾਨੂੰ ਫੂਸਾ ਝੋਨਾ ਵਿਖਾਉਣੇ ਆ ਆਪਣਾ।
ਜੇ
ਜੇ ਆਪਣੇ ਡੌਗ ਰਾਖੀ ਰੱਖੇ ਆ ਡੌਗ, ਕੋਈ ਆਇਆ ਤਾਂ ਨਹੀਂ ਵਾਧੂ ਫਾਲਤੂ ਬੰਦਾ ਕੋਈ ਨਹੀਂ ਆਇਆ ਆਪਣੇ ਹੈ?
ਇੱਕ ਹੋ ਗਿਆ। ਹੋ ਕਹਿੰਦਾ ਨਹੀਂ।
ਜਾਵਣਾ ਜੂਵਣਾ ਨਾ ਤੋੜਨ ਦਿਆ ਕਰੋ।
ਨਹੀਂ ਆਇਆ, ਨਹੀਂ ਆਇਆ।
ਹਾਂ ਉਹ ਵੇ, ਉਹ ਉਹ ਗਲਤ ਬੰਦਾ ਸੀ, ਉਹ ਭੱਜ ਗਿਆ। ਉਹ ਗਿਆ, ਉਹ ਗਲਤ ਬੰਦਾ ਸੀ। ਉਰੇ ਆਏ ਪੰਦਰਾਂ ਦਿਹਾੜੀ ਦਾ ਲੈ ਇਹਨਾਂ ਦੇ ਤੇ ਭੱਜ ਗਿਆ ਤੂੰ। ਉਰੇ ਆ।
ਹੋ ਗਿਆ।
ਉਹ ਗਿਆ, ਕੰਮ ਨਹੀਂ ਕਰਦਾ ਉਹ। ਉਰੇ ਆ ਬਈ। ਆਪਣਾ ਫੂਸਾ ਝੋਨਾ, ਇਹ ਝੋਨਾ ਉਹਦੇ ਨਾਲ ਸੋਹਣਾ, ਉਹ ਕੱਤੀ ਆ, ਆਹ ਫੂਸਾ, ਇਹਨੂੰ ਘਾਟ ਘੁੱਟ ਕੋਈ ਨਹੀਂ, ਨਾਲ ਨਾਲ ਹੀ ਤੁਰ ਪੈਂਦਾ ਇਹ, ਜੇ ਮਰਜ਼ੀ ਲਾ ਦਿਓ। ਫੂਸਾ ਤਾਂ ਇਹੋ ਜਿਹੀ ਚੀਜ਼ ਆ। ਝੋਨਾ ਸੋਹਣਾ ਖੜਾ, ਕੱਖ ਕੁੱਖ ਤਾਂ ਇੰਨਾ ਹੈ ਨਹੀਂ ਗਾ ਕੀ। ਤੇ ਇਹ ਵੀ ਫੇਰਾਂਗੇ ਹੱਥ, ਮੱਕ ਮੁੱਕ ਵੱਢ ਕੇ ਚਾਰ ਚੂਰ ਪਾ ਕੇ ਫਿਰ ਫੇਰਾਂਗੇ ਹੱਥ। ਤੇ ਆਇਓ ਆਪਾਂ ਗਾਂਹ ਵਿਖਾ ਕੇ ਵੇਖ ਕੇ ਆਉਣੇ ਆ ਕਿਵੇਂ ਆ। ਆਹ ਪਿੱਪਲ ਆਪਣਾ ਵੀ, ਇੱਧਰ ਵੀ ਝੋਨਾ ਠੀਕ ਆ ਸਾਰਾ ਵਧੀਆ, ਆ ਉੱਥੋਂ ਤੱਕ ਆ।
ਧੋੜੇ ਵਾਲੀ ਥਾਂ ਤੇ ਨਹੀਂ ਉਹ ਥੋੜਾ ਜਿਹਾ ਨਰਮ ਹੋਏ।
ਉਹ ਤਾਂ ਫਿਰ ਨਰਮ ਹੋਣਾ ਹੀ ਆ ਧੋੜੇ ਵਾਲੀ ਥਾਂ ਤੇ ਤਾਂ, ਧੋੜਾ ਆਇਆ ਨਾ ਨਵਾਂ ਚੁੱਕਿਆ, ਮਿੱਟੀ ਨਵੀਂ ਆ, ਥੱਲੇ ਰੇਤਾ। ਤੇ ਆ ਆਪਣਾ ਸਾਰਾ ਝੋਨਾ ਠੀਕ ਆ, ਸੋਹਣਾ ਖੜਾ, ਬੂਝਾ ਵਧੀਆ ਮਾਰਿਆ। ਇੱਧਰ ਹਜੇ ਭਿੰਦਰ ਦਾ ਪਿਆ ਲਾਉਣ ਵਾਲਾ, ਉਹਨੇ ਮਿੱਟੀ ਚਕਾਈ ਜਾਂਦਾ ਉਹ। ਬਾਈ ਜੀ ਆ ਜਿਹੜਾ ਆਪਣਾ ਪਿੱਪਲ ਆ, ਇਹ ਪਹਿਲਾਂ ਨਾ ਆਪਣੀ ਡੇਕ ਦੇ ਮੁੱਢ ਦੇ ਵਿਚਾਲੇ ਨਿੱਕਾ ਜਿਹਾ ਉੱਗਰਿਆ ਸੀਗਾ, ਇੱਥੇ ਉੱਗਰਿਆ ਸੀਗਾ ਜਮਾਂ ਮੁੱਢ 'ਚ ਤਾਂ ਨਿੱਕਾ ਜਿਹਾ। ਤੇ ਹੁਣ ਵੇਖੋ ਤਿੰਨਾਂ ਚਾਰਾਂ ਸਾਲਾਂ 'ਚ ਕਿੱਡਾ ਬਣ ਗਿਆ। ਆਹ ਤੂਤ ਉੱਗਰਦਾ ਦਾ ਡੇਕ ਆ, ਬਹੁਤ ਵੱਡਾ ਬਣ ਗਿਆ ਹਨਾ ਇਹ।
ਤਰਪੈਣੀ ਬਣ ਜਾਣੀ ਇਹ, ਤਰਪੈਣੀ ਜਮਾਂ ਮੁੱਢ ਚ ਉੱਗ ਰਿਹਾ ਸੀਗਾ। ਹੁਣ ਵੇਖੋ ਕਿੱਡਾ ਭਾਰਾ ਹੋ ਗਿਆ, ਪੂਰਾ ਤਗੜਾ ਬਣ ਗਿਆ ਇਹ। ਉਹ ਛਾਂ ਬਹੁਤ ਵਧੀਆ ਦੀ ਓਏ।
ਹਾਂ।
ਥੱਲੇ ਪਾਈਪਾਂ ਪੂਪਾਂ ਨੱਪ ਕੇ ਨਾ ਬਣਾਵਾਂਗੇ, ਇਸ ਥੱਲੇ ਪਾਈਪ ਨੱਪ ਕੇ ਉੱਤੇ ਥੜਾ ਬਣਾ ਦੇ, ਵਧੀਆ ਬਹੁਤ ਸੋਹਣਾ ਬਣੂ ਹਨਾ।
ਹਾਂ। ਬਹਿਣ ਨੂੰ।
ਹਾਂ, ਬਹੁਤ ਭਾਰਾ ਬਣ ਗਿਆ। ਢੇਕ ਜੀ ਵੇਖ ਲੈ, ਜਮਾਂ ਨਹੀਂ ਸੁੱਕੀ, ਜਿਹੜਾ ਡਾਣਾ ਉੱਤੇ ਪਿਆ ਉਹਦੇ।
ਹੂੰ।
ਲਓ ਜੀ, ਇਹ ਆਪਣਾ ਸੀਗਾ ਧੋ ਝੋਨਾ ਫੂਸਾ ਤੇ ਕੱਤੀ। ਉਹ ਆਪਣਾ ਥੋੜਾ ਪਛੇਤਾ ਲੱਗਿਆ, ਤਾਂ ਕਰਕੇ ਥੋੜਾ ਨਰਮ ਆ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਆਪਾਂ ਚੱਲੇ ਹੁਣ ਘਰ ਪਰ।
ਉਹ ਵੇਖੀ ਜਾਂਦਾ ਤੈਨੂੰ।
ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਭਰਾ ਬਣ ਕੇ, ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਉਹ ਪਤੰਦਰ ਭੈਣ ਦਾ ਕੋੜਾ ਕੋੜਾ ਜਿਹਾ ਝਾਕਦਾ ਮੇਰੇ ਵੱਲ। ਉਰੇ ਆ ਓਏ, ਉਰੇ ਆ, ਕੋੜਾ ਕੋੜਾ ਝਾਕਦਾ, ਉਰੇ ਆ, ਤੈਨੂੰ ਮੈਂ ਦੱਸਾਂ ਪਤਾ, ਉਰੇ ਆ, ਆ ਉਰੇ, ਉਰੇ ਆ।
ਹੋ ਗਿਆ।
ਫੜੀ ਫੜੀ ਫੜੀ, ਭੱਜ ਭੱਜ ਕੇ ਭੱਜ ਕੇ ਭੱਜ ਕੇ।
ਹੁਣ ਨਹੀਂ ਹੁੰਦਾ। ਉਹ ਬਾਬਾ ਬੂਟੀ ਵਾਲੀ ਵੀਡੀਓ ਬਣਾਈ।
ਉਹ ਵੇਖੋ, ਉਹ ਜਾਂਦੇ। ਇਹ ਸ਼ਿਕਾ ਇਹ ਚੰਗੇ ਆਪਣੇ ਰਾ- ਇਹ ਰਾਖੀ ਲਈ ਨਾ। ਉਹ ਜੰਮੂ ਬੜੇ ਲੱਗੇ ਹੋਏ ਆਪਣੇ, ਜਾਮਣਾ ਬੜੀਆਂ ਲੱਗੀਆਂ।
ਹੈਂ? ਹਾਂ, ਇਹ ਐਤਕੀ ਜਾਮਣਾ ਲੱਗ ਗਈਆਂ ਇਹਨੂੰ ਤਾਂ।
ਜਾਮਣਾ ਬਹੁਤ ਮੋਟੀਆਂ ਮੋਟੀਆਂ ਲੱਗਦੀਆਂ ਬਈ। ਆਹ ਵੇਖ,
ਕਮਾਲ ਹੋ ਗਈ ਆ। ਬਾਹਲੇ ਟਾਈਮ ਬਾਅਦ ਲੱਗੀਆਂ ਇਹਨੂੰ ਤਾਂ ਹਨਾ।
ਇਹਦੇ ਯਾਰ ਜਾਮਣਾ ਬਹੁਤ ਮੋਟੀਆਂ ਲੱਗਦੀਆਂ, ਪਤਾ ਨਹੀਂ ਕੀ ਕੀ ਹੈ।
ਜੰਮੂ ਆ ਇਹ ਜਾਮਣਾ ਤੁਸੀਂ। ਇਹ ਜੰਮੂ ਆ।
ਨਾਲੇ ਗੁੱਦ ਵਿੱਚ ਨਾ ਹਿਰਕ ਵੀ ਜਮਾਂ ਥੋੜੀ ਜਿਹੀ ਹੁੰਦੀ ਆ, ਕੋਈ ਜ਼ਿਆਦੇ ਨਹੀਂ ਹੁੰਦੀ।
ਐਤਕੀ ਤਾਂ ਯਾਰ ਕਮਾਲ ਹੀ ਹੋ ਗਈ ਬਈ ਯਾਰ।
ਹਾਂ, ਬਹੁਤ ਲੱਗੀਆਂ। ਵਿਖਾਈਏ ਇੱਕ ਚੁੱਕ ਕੇ ਵਿਖਾਈਏ। ਐਰ ਕੇ ਨਾ ਦੀਵਾਲੀ ਮੁੱਕ ਟੱਕ ਲੈ ਕੇ ਜਾਵਾਂਗੇ। ਇੱਕ ਚੁੱਕੀ ਮੋਟੀ ਸਾਰੀ।
ਉਹ ਯਾਰ ਗਲੀ ਆ।
ਆਹ ਵੇ ਥੱਲੇ ਪਈ ਚੁੱਕ ਕੇ ਬਾਈ। ਆਹ ਵੇਖੋ, ਏਡੀਆਂ ਏਡੀਆਂ ਜਾਮਣਾ ਆਪਣੇ ਜੰਮੂ ਆ, ਅੱਧੀ ਖਾਧੀ ਪਈ ਆ, ਬਹੁਤ ਮੋਟੇ ਮੋਟੇ ਆ ਵੇਖੋ, ਐਡੇ ਐਡੇ ਮੋਟੇ ਹੁੰਦੇ ਆ ਕਈ ਵਾਰੀ ਤਾਂ ਬੜੇ ਸਵਾਦ।
ਆ ਵੇਖ। ਹੂੰ। ਨਹੀਂ, ਦੋਵਾਂ ਤਿੰਨ ਸਾਲਾਂ ਬਾਅਦ ਫਲ ਲੱਗਾ ਇਹਦੇ।
ਇਹਦੇ ਨਾਲ ਗੜਕਾਂ ਵੀ ਜਮਾਂ ਨਿੱਕੀਆਂ ਨਿੱਕੀਆਂ ਹੁੰਦੀਆਂ ਬਈ। ਆਹ ਆਪਣੇ ਜਾਮਨ ਦੇਸ ਦੇ ਬਹੁਤ ਮੋਟੇ ਲੱਗੇ ਆ।
ਤੋੜ ਕੇ ਵੀ ਜਾਈ ਹੈਗਾ।
ਪਹਿਲਾਂ ਬੜੇ ਖਾਂਦੇ ਹੁੰਦੇ ਤਾਂ ਚੜ ਕੇ ਜਮਾਂ ਟੀਸੀ ਤੇ ਚੜ ਜਾਂਦੇ ਸੀਗੇ।
ਇੱਕ ਵਾਰੀ ਇੱਥੇ ਤੂੰ ਹੈਰੀ ਨੂੰ ਵੜਦਾ ਸੀਗਾ।
ਆਹੋ, ਉਹ ਕਿਹੜਾ ਛਾਲ ਇੱਥੋਂ ਮਾਰ ਕੇ ਭੱਜ, ਪਤਾ ਨੀ ਤੂੰ ਸੀਗਾ ਕਿਹੜਾ।
ਹੈਰੀ ਸੀ ਹੈਰੀ।
ਆਹੋ, ਇੱਥੋਂ ਸਿੱਧੀ ਛਾਲ ਮਾਰ ਕੇ ਭੱਜ ਗਿਆ ਤੇਰੇ ਯਾਰ। ਆਪਣੇ ਝੋਨੇ ਨੂੰ ਕੋਈ ਘਾਟ ਹੈ ਨਹੀਂ ਕਿ ਰੇਹ ਪਾਤੀ ਆਪਾਂ ਤਿੰਨ ਤਿੰਨ ਵਾਰੀ।
ਹਾਂ ਬਾਈ। ਬਾਈ।
ਤੇ ਆ ਹੈਗਾ ਭਿੰਦਰ ਬਾਈ।
ਬਾਈ ਮਸ਼ੀਨ ਨਹੀਂ ਚਲਾਉਣੀ ਹੁਣ।
ਭਿੰਦਰਾ, ਮਿੱਟੀ ਚੁੱਕਣ ਨਹੀਂ ਲੱਗੇ
ਹੈਂ।
ਜੱਕ ਨੇ ਮੀਂਹ ਬੜਾ ਪੈ ਗਿਆ ਬਾਈ ਯਾਰ, ਕੀ ਕਰੀਏ।
ਹੈਂ?
ਮੀਂਹ ਬੰਬ ਬੰਬ ਬਲਾ ਦੀ ਮੀਂਹ।
ਹਾਂ,
ਉਹ ਮੀਂਹ ਨਾ ਪੈਂਦਾ ਤਾਂ ਹੁਣ ਮੈਂ ਮੈਂ ਨੇੜੇ ਦਾ ਝੋਨਾ ਲੇਟ ਹੋਈ ਜਾਂਦਾ।
ਹੂੰ।
ਛੱਬੀ ਲਾਉਣਾ।
ਛੱਬੀ ਲਾਉਣਾ ਹੋਰ।
ਅੱਛਾ, ਕੋਰ ਨਹੀਂ ਨਿਕਲੀ ਯਾਰ?
ਕੋਰ ਤਾਂ ਬਹੁਤ ਵਧੀਆ, ਪੁੱਛ ਭੈਣ ਲਾਲ ਕੋਰ।
ਹੈਗੀ ਆ?
ਉਹ ਬਹੁਤ ਵਧੀਆ। ਹਜੇ ਪਾਣੀ ਸੁੱਕਿਆ, ਹਜੇ ਖੜਾ ਪਾਣੀ ਉੱਥੇ।
ਮੈਂ ਤੈਨੂੰ ਕਿਹਾ, ਇਹ ਕਹਿੰਦਾ ਚਾਰ ਲਿਪਣਾ, ਮੈਂ ਕਿਹਾ ਦੋ ਬੰਦੇ ਲਾ ਦੇ, ਮੈਂ
ਟਰਾਲੀ ਭਰਾਉਣੀ ਆ ਮੈਂ।
ਹੂੰ
ਓਨਾ ਹੀ ਕਿਰਾਇਆ ਉਹਨੇ ਲੈਣਾ ਮਸ਼ੀਨ ਵਾਲੇ ਨੇ, ਇੱਕ ਬੰਦਾ ਭਰ ਦੂਗਾ ਮੇਰੇ ਹਿਸਾਬ ਨਾਲ।
ਸੌ ਦੋ ਸੌ ਲੈਂਦਾ ਹੋਣਾ ਕਿ ਕਿੰਨਾ?
ਕੀ ਨਹੀਂ ਨਹੀਂ, ਤਿੰਨ ਸੌ ਨਾਲ ਡੇਢ ਸੌ ਰੁਪਇਆ ਦੇਵਾਂਗੇ ਆਪਾਂ।
ਨਹੀਂ, ਤਿੰਨ ਤਿੰਨ ਹਜ਼ਾਰ। ਉਹ ਨਹੀਂ, ਜਿਹੜਾ ਉਹ ਭਰਦਾ ਖੱਡੇ ਵਾਲਾ ਪੱਕੇ।
ਬਾ ਮੈਂ ਦੇਣਾ ਆਪਣਾ। ਓਏ ਇੱਥੇ ਇਹਦੇ ਹੈਗੀ ਆ, ਇਹਦੇ
ਪੱਕੇ ਨਹੀਂ ਇਹਦੇ ਉਹ ਯਾਰ, ਇਹ ਆਪਣੇ ਯਾਰ
ਹਾਂ, ਇਹ ਇਹਨੇ ਦਾ
ਇਹਦੇ ਉਹ ਕਹਿੰਦਾ ਮੈਂ।
ਇੱਥੇ ਤੂੰ ਭਰਾ ਲੈ, ਉਹਨੂੰ ਕਹਿ ਦੇਗਾ, ਹੋਰ ਕੀ ਆ।
ਇਹਨੇ ਦਾ ਚੱਲ। ਹਾਂ, ਮੈਂ ਮੈਂ ਤਾਂ ਇਹ ਖੱਡੇ ਦੀ
ਹੂੰ
ਇਹ ਲਾ ਆਉਣਗੇ, ਇਹਨੂੰ ਕਹਿੰਦਾ ਇਹ ਲਾ ਦਿਓ, ਇਹ ਲਾ ਆਉਣਗੇ ਯਾਰ।
ਗੱਲ ਕਰਦਾ ਸੀ। ਹੈਂ?
ਆਹੋ, ਇਹਨਾਂ ਨੂੰ ਨਹੀਂ ਤਾਂ ਦੇ ਦਾਂਗੇ।
ਲੈਫਟ ਚੱਕ ਕੇ ਮੋੜਾ ਉਹਨਾਂ ਨੂੰ
ਹਾਂ
ਹੂੰ
ਨਾ ਮੱਥਾ ਮਾਰੇਗਾ।
ਹਾਂ।
ਆਹੋ, ਮੈਂ ਚਾਰ ਹੀ ਲਿਪਣਾ ਯਾਰ ਆਪਣਾ।
ਹਾਂ ਕੋਈ ਨਹੀਂ, ਇਹ ਸੂਟ ਆ ਜੀ
ਇਹ ਆ ਜੀ ਭਿੰਦਰ ਬਾਬਾ ਮੋਰਾਂ ਵਾਲੀ ਵਾਲਾ।
ਆਹ ਮੇਰੇ ਨਾਲ ਪਾਇਆ ਕਰ।
ਇਹਦਾ ਇਹ ਇਹਦਾ ਮੁੰਡਾ ਬਾਈ ਬਾਈ ਵਾਲਾ ਕਿੱਧਰ ਗਿਆ? ਅੱਜ ਆਇਆ ਨਹੀਂ ਓਏ? ਅੱਛਾ, ਉਹ ਟਰੈਕਟਰ ਲੈ ਕੇ ਆਉਂਦਾ। ਚੰਗਾ ਬਾਈ, ਆਪਾਂ ਮਿਲਦੇ ਆਪਾਂ ਅਗਲੀ ਵੀਡੀਓ। ਆਪਣੀ ਵੀਡੀਓ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਆਪਣੇ ਨਾਲ ਅਵਤਾਰ ਸਿੰਘ ਉਰਫ ਲੱਲੂ ਆ।
ਬਾਬਾ
ਉਹ ਆਉਂਦਾ ਬਾਈ ਭਿੰਦਰ ਬਾਈ ਦਾ ਮੁੰਡਾ ਟਰੈਕਟਰ ਲਈ।
ਡੈਕ ਲਾਇਆ ਇਹਨੇ ਪੂਰਾ।
ਡੈਕ ਲਾਇਆ ਮੁੰਡੇ ਨੇ, ਨਵਾਂ ਹੀ ਲਿਆ ਕੇ ਲਾਇਆ ਡੈਕ।
ਹਾਂ, ਮੂਹਰੇ ਕੀ ਲਿਖਾਈ ਬੈਠਾ ਏ?
ਵੇਖੋ ਐ ਬੱਲੇ ਤੇਰੇ।
ਜੱਟ ਦਾ, ਜੱਟ ਦੀਆਂ
ਮੂਹਰੇ ਲਿਖਾ ਜੱਟ ਦੀਆਂ ਯਾਰੀਆਂ ਚ ਕੱਚ ਨਾ ਕਿਤੇ।
ਲੈ।
ਐ ਜੱਟ ਦੀਆਂ ਯਾਰੀਆਂ ਚ।
ਉਹਨੂੰ ਇੱਕ ਹੀ ਹੈਂਡ ਬ੍ਰੇਕ ਚੱਕ ਦੇ, hand brake, hand hand brake.
ਓਏ ਮੂੰਹ ਇਹਦੇ ਤੇ ਭੈਣ ਚੋਦ।
ਉਹ ਕੌਲਾ ਪਿਆ ਕੌਲਾ
ਓਏ ਮੂੰਹ ਨਾ ਧੋਤਾ ਨੀ ਓਏ।
ਆ ਵੀ ਆਪਾਂ ਨੂੰ ਤਾਂ ਆ ਗਿਆ ਇੱਕ ਸੰਦ ਸੰਦ ਮਾਰ ਗਿਆ ਆਪਾਂ ਨੂੰ ਇੱਕ।
ਆਹ ਲੱਭ ਗਈ ਭੈਣ ਆ ਮਾਰਿਆ ਮੇਰੇ
ਲੈ ਓਏ, ਆ ਕਿੰਨੇ ਦੀ ਗੋਟੀ ਆ ਇਹ?
ਭੈੜਾ ਏ।
ਕਿੰਨੇ ਨੰਬਰ ਗੋਟੀ ਆ?
ਇਹ ਹੋਊਗੀ ਬਾਰਾਂ ਤੇਰਾਂ।
ਹਾਂ, ਤੇਰਾਂ ਤੇਰਾਂ ਦੀ ਆ।
ਰੱਖ ਲਾ ਇਹਨੂੰ।
ਚੱਕ ਬਈ,
ਆਹ ਇਹਨੂੰ ਸੰਦ ਲੈ ਦਿੱਤਾ ਇੱਕ ਦਵਾਤਾ ਮੈਂ। ਆਹ ਵੇਖੋ ਸੰਦ ਮਿਲ ਗਿਆ ਵਧੀਆ ਲੱਲੂ ਨੂੰ।
ਤੇਰਾਂ ਨੰਬਰ ਗੋਟੀ ਮਿਲ ਗਈ।